ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਆਪਾਂ ਲੈ ਕੇ ਆਏ ਆ ਜੀ ਚਾਰ ਨਗ, ਜਿਨ੍ਹਾਂ 'ਚ ਦੋ ਸੂਏ ਸਵਾਏ ਆ ਜੀ, ਇੱਕ ਗੱਭਣ ਆ, ਸਮਾਂ ਹਜੇ ਲੈਂਦੀ ਆ, ਇੱਕ ਖੀਰੀ ਵੱਛੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ। ਇਸ ਘਰੋਂ ਆਪਾਂ ਪਹਿਲਾਂ ਵੀ ਕਈ ਵੀਡੀਓ ਅਪਲੋਡ ਕੀਤੀਆਂ ਨੇ, ਹਾਲਾਂਕਿ ਪਸ਼ੂਆਂ ਦੀ ਗਿਣਤੀ ਹਰੇਕ ਵੀਡੀਓ 'ਚ ਦੋ ਜਾਂ ਤਿੰਨ ਹੀ ਹੁੰਦੀ ਹੈ ਜੀ, ਤੇ ਪਰ ਜਿੰਨੇ ਵੀ ਨਗ ਹੁੰਦੇ ਆ ਜੀ ਕੁਆਲਿਟੀ ਵਾਲੇ ਹੁੰਦੇ ਆ, ਚੰਗੇ ਦੁੱਧ ਵਾਲੇ। ਜਿਨ੍ਹਾਂ ਦਾ ਰਿਕਾਰਡ ਮਗਰੋਂ ਆਉਂਦਾ, ਬਾਈ ਕਹਿੰਦਾ ਆਪਾਂ ਉਹਦਾ ਕਹਿ ਕੇ ਦੇਈਦਾ ਜੀ, ਜਿਨ੍ਹਾਂ ਦਾ ਮਗਰੋਂ ਨਹੀਂ ਆਉਂਦਾ ਆਪਾਂ ਕੁਛ ਨਹੀਂ ਕਹੀਦਾ ਜੀ, ਕਿਉਂਕਿ ਆਪਾਂ ਜਿੰਨਾ ਸਹੀ ਗੱਲ ਆ ਉਨੀ ਦੱਸ ਕੇ ਦੇਈਦੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਢਿੱਲੋਂ ਆ ਜੀ, ਪਿੰਡ ਸੁਖਾਨੰਦ ਹੈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
6283740133।
ਠੀਕ ਹੈ ਜੀ। ਆਪਾਂ ਬਾਈ ਜਿੰਨੇ ਵੀ ਨਗ ਪਾਏ ਆ ਸਾਰੇ ਚੰਗੇ ਹੀ ਪਾਏ ਬਾਬੇ ਦੀ ਕਿਰਪਾ ਨਾਲ ਜੀ।
ਹਾਂਜੀ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਸਹੀ ਗੱਲ ਹੈ ਜੀ। ਅੱਜ ਵੀ ਤੋਹਫੇ ਹੀ ਲੈ ਕੇ ਆਂਦੇ ਚਾਰੇ ਜੀ।
ਹਾਂਜੀ।
ਇੱਕ ਨੰਬਰ ਬਾਈ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਸੂਆ ਦੂਜਾ ਸੂਈ ਹੈ ਜੀ, ਅੱਜ ਸੁਬਾਹ ਸੂਈ ਹੈ ਇਹ।
ਸੁਬਾਹ ਸੂਈ ਹੈ ਜੀ।
ਹਾਂਜੀ।
ਬੱਚਾ ਕੀ ਦਿੱਤਾ ਜੀ ਇਹਨੇ?
ਵੱਛਾ ਜੀ।
ਮਗਰ ਬੱਚਾ ਵੱਛਾ, ਜੀਰ ਦੀ ਡਨ ਆ ਜੀ।
ਜਮਾਂ ਆਪਣੇ ਕੋਲ ਵੀਡੀਓ ਆ ਸਾਰੀ, ਜੇਰ ਜੂਰ ਓਕੇ ਆ ਜੀ ਇਹਦੀ।
ਠੀਕ ਆ ਬਾਈ। ਤੇ ਕਿੰਨਾ ਕੁ ਬੋਲਾ ਕੱਢ ਲਿਆ ਜੀ?
ਬੋਲਾ ਇਹਦਾ 7 ਕਿਲੋ ਕੱਢਿਆ ਵੀਰੇ, ਹੋਇਆ ਵੀ ਘੰਟਾ ਕੀ ਆ ਕੱਢੇ ਨੂੰ।
ਠੀਕ ਆ ਜੀ, ਹੁਣੇ ਕੱਢਿਆ ਜਦੋਂ ਤੁਸੀਂ ਕਾਲ ਕੀਤੀ ਸੀਗੀ।
ਹਾਂਜੀ। ਹਾਂ, ਉਹ ਮੈਨੂੰ ਐ ਸੀ ਵੀ ਆਥਣੇ ਆਉਂਗੇ ਤੁਸੀਂ।
ਠੀਕ ਆ ਜੀ।
ਹਾਂਜੀ।
ਤੇ ਠੰਡੀ ਸੀਲ ਆ ਬਾਈ?
ਠੰਡੀ ਸੀਲ ਵਾਧੂ, ਮੈਂ ਤੁਹਾਨੂੰ ਐਂ ਵੀ ਬਹਿ ਕੇ ਵਿਖਾ ਦਿੰਦਾ, ਕੋਈ ਇਹਨੂੰ ਜੂੜ ਜੂੜ ਪਾਉਣ ਦੀ ਲੋੜ ਨਹੀਂ, ਕੁਛ ਨਹੀਂ ਗਾ।
ਥਣਾ ਥਣਾ ਦੀ ਵੀ ਡਨ ਆ ਜੀ। ਲਓ ਜੀ।
ਲਓ ਜੀ।
ਤੇ ਕੀ ਮਿਲਕ ਰਿਕਾਰਡ ਆ ਬਾਈ ਇਹਦਾ ਪੁਰਾਣਾ?
ਇਹਦਾ 28 29 ਕਿਲੋ ਦਿੱਤਾ ਬਾਈ ਪਲੂਨ ਦਾ।
ਪਿਛਲੇ ਸੂਏ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਹੱਕ ਆ ਪਲੱਸ ਜਾਂਦਾ ਬਾਈ ਐਤਕੀ ਤਿਆਰੀ ਬਹੁਤ ਸੋਹਣੀ ਕੀਤੀ ਹੈ।
30 ਕਹਿ ਕੇ ਦੇਵਾਂਗੇ ਆਪਾਂ, 30 ਤਾਂ ਮੌਜ ਨਾਲ ਖੁੱਲਾ ਦੇਊ, ਇੱਕ ਰੁੱਤ ਸੋਹਣੀ ਹੈ।
ਸਹੀ ਗੱਲ ਆ ਜੀ। ਕੋਈ ਆਪਾਂ ਨੂੰ ਰਸੀਮਰ ਰਿਕਾਰਡ ਮਿਲਿਆ ਹੋਵੇ ਦਾ ਜੀ?
ਨਹੀਂ, ਉਹ ਨਹੀਂ ਪੁੱਛਿਆ ਵੀਰੇ।
ਠੀਕ ਆ ਜੀ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ।
ਹੋਰ ਵੀ।
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, ਮਾਰਨਿੰਗ ਸੂਈ ਆ ਜੀ, ਬੱਚਾ ਮਗਰ ਆ ਜਾਂਦਾ ਜੀ ਇਹਦੇ ਵੱਛਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਾਈ ਦੱਸਦਾ ਕਿ ਲਗਭਗ 6 ਤੋਂ 7 ਕਿਲੋ ਬੋਲਾ ਆਪਣਾ ਕੱਢਿਆ ਹੋਇਆ ਜੀ। ਥਣਾ ਦੀ ਡਨ ਆ, ਬੇਫਿਕਰ ਹੋ ਜੋ, ਠੰਡੀ ਸੀਲ ਪੂਰੀ ਹੈ ਜੀ। 30 ਪਲੱਸ ਦੀ ਉਮੀਦ ਆ ਜੀ, ਹੱਕ ਵੀ ਆ ਕਿਉਂਕਿ ਬਰੀਡ ਕਰਮ ਵਾਲੀ ਦੀ ਬਹੁਤ ਆ ਜੀ, ਕੁਆਲਿਟੀ ਪੂਰੀ ਚੰਗੀ ਆ ਜੀ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਪਰਖ ਜ਼ਿਆਦਾ। ਉਹ ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ ਤਿਆਰ ਕੀਤਾ ਵਾ। ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਈਏ ਜੀ। ਬੈਕ ਸਾਈਡ ਨੂੰ ਗਿੱਠ ਡੂਢ ਗਿੱਠ ਵਾਂਗੂ ਬੈਕ ਸਾਈਡ ਆ ਜੀ ਲੱਤਾਂ ਤੋਂ, ਤੇ ਜੇ ਅਗਾੜੀ 'ਚ ਦੁੱਧ ਦੀ ਗੱਲ ਕਰੀਏ ਤਾਂ ਉਹ 'ਚ ਵੀ ਚੰਗਾ ਹੋਊਗਾ, ਕਿਉਂਕਿ ਮੂਹਰਲੇ ਥਾਂ ਤੋਂ ਗਿੱਠ ਸਵਾ ਗਿੱਠ ਵਾਂਗੂ ਅੱਗੇ ਆ ਜੀ।
ਮਿਲਕ ਵੇਨ ਦੋਨੇ ਪਾਸੋਂ ਸਟਰੋਂਗ ਆਉਂਦੀ ਆ। ਹਵਾਨਾ ਬਰੀਕ ਬਰੀਕ ਵੇਨ ਨਾਲ ਭਰਿਆ ਪਿਆ ਜੀ। ਜੇ ਇੰਨੇ ਤੋਹਫਿਆਂ ਨੇ ਬਰੀਡ ਵਾਲੀ ਨੇ ਗਾਂ ਨੇ ਦੁੱਧ ਨਾ ਦਿੱਤਾ, ਫਿਰ ਵੀਰੇ ਦੇਣਾ ਵੀ ਕਿਹਨੇ ਹੁੰਦਾ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦੀ 1,05,000 ਵੀਰੇ, ਥੋੜਾ ਬਹੁਤਾ ਹੋ ਜੂ ਬਸ।
ਹੋ ਜੂ ਮਾਨਤਾਨ ਜੀ? ਬਿਲਕੁਲ ਜਾਇਜ਼ ਡਿਮਾਂਡ ਆ ਜੀ, ਕਿਉਂਕਿ ਜੇ ਆਪਾਂ ਮੁੱਢੋਂ ਪਸ਼ੂ ਤਿਆਰ ਕਰਨਾ ਹੋਵੇ ਐਡਾ ਜਾਤ ਬਰੀਡ ਵਾਲਾ ਤਾਂ ਬਹੁਤ ਪੈਸੇ ਖਾ ਜਾਂਦਾ ਜੀ।
ਹਾਂਜੀ, ਬਾਕੀ ਚੁਆਈ ਚੂਈ ਇੰਨੀ ਓਕੇ ਆ ਨਾ, ਗੱਲ ਹੀ ਛੱਡ ਦੇ, ਥਣ ਹੀ ਦੱਸੀ ਜਾਂਦਾ ਉਹਦਾ,
ਸਹੀ ਗੱਲ ਆ ਜੀ। ਫੋਟ ਛਾਂਗ ਭੋਰਾ ਵੀ ਨਹੀਂ, ਥਣ ਮੰਜੇ ਦੇ ਪਾਵਿਆਂ ਵਾਂਗੂ ਚਾਰੇ ਗੁੱਠਾਂ ਤੇ ਖੜੇ ਆ ਜੀ।
ਭੋਰਾ ਨਹੀਂ
ਆਪਾਂ ਚੈੱਕ ਕਰ ਦਿੰਨਾ ਜੀ। ਲਓ ਜੀ, ਚੈੱਕ ਕਰ ਸਕਦੇ ਹੋ।
ਕੋਈ ਇਹਨੂੰ ਜੂੜ ਪਾਉਣ ਦੀ ਲੋੜ ਨਹੀਂ ਕਰਮਾਂ ਵਾਲੀ ਨੂੰ, ਐਂ ਬਹਿ ਜਾਓ, ਕਾਹੇ ਦੀ ਨਾ ਜੂੜ ਦੀ ਲੋੜ ਨਹੀਂ, ਕੁਛ ਨਹੀਂ।
ਤਾਰੀਫ ਦੇ ਲਾਇਕ ਵੈੜ ਕਹਿ ਸਕਦੇ ਆ ਜੀ, ਤਾਂ ਹੀ ਆਪਾਂ ਤਾਰੀਫ ਕਰਦੇ ਹੁੰਨੇ ਆ।
ਲੈ ਲਓ,
ਜਿਹੜੀ ਤਾਰੀਫ ਵਾਲੀ ਵੈੜ ਹੁੰਦੀ ਆ ਆਪਾਂ ਉਹਦੀ ਫੁੱਲ ਤਾਰੀਫ ਕਰੀਦੀ ਆ। ਬਾਕੀ ਚਵਾਈ ਦੀ ਇੱਕ ਨੰਬਰ ਆ ਜੀ, ਇੱਕੋ ਹੀ ਚਵਾਈ ਹੋਈ ਆ ਤੇ ਪਹਿਲੀ ਚਵਾਈ 'ਚ 7 ਕਿਲੋ ਬੋਲਾ ਨਿਕਲਿਆ ਵਾ ਜੀ। 1,05,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਕਰ ਦਾਂਗੇ ਜੀ। ਆਜੋ ਜੀ, 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਸੂਈ ਆ ਜੀ।
ਠੀਕ ਆ ਜੀ, ਇਹ ਕਦੋਂ ਸੂਈ ਆ ਵੀਰੇ?
ਇਹਨੂੰ ਹੋ ਗਏ ਹੋਣਗੇ 10-11 ਦਿਨ ਜੀ। ਇਹਦਾ ਬੱਚਾ ਸੀ, ਉਹ ਮਰ ਗਿਆ, ਉਹਦੇ ਆਪਣੇ ਵੀਡੀਓ ਸਾਰੀ ਉਵੇਂ ਪਈ ਆ ਉਹਦੇ ਵਿਚਾਰੇ ਦੀ।
ਪ੍ਰੋਪਰ ਵੀਡੀਓ ਹੈਗੀ ਆਪਣੇ ਕੋਲ ਜੀ।
ਹਾਂਜੀ,
ਠੀਕ ਆ ਜੀ। ਸਮਾਂ ਕਿੰਨਾ ਦੱਸਿਆ ਸੀਗਾ ਜੀ?
ਇਹਨੂੰ 10-11 ਦਿਨ ਹੋ ਗਏ।
10-11 ਦਿਨ ਜੀ।
ਹਾਂ, ਜਮਾ ਓਕੇ ਆ ਜੀ।
ਠੀਕ ਆ ਜੀ। ਜੇਰ ਦੀ ਡਨ ਆ ਜੀ ਵੀ। ਠੀਕ ਆ ਬਾਈ, ਬਾਈ ਕੋਲੋਂ ਤੁਸੀਂ ਵੀਡੀਓ ਲੈ ਲਓ ਜੀ ਇਹਦੇ ਬੱਚੇ ਦੀ ਜੀ। ਹੁਣ ਕਿੰਨਾ ਦੁੱਧ ਭਾਂਡੇ 'ਚ ਪੈਂਦੀ ਹੈ?
19 ਕਿਲੋ ਸੀਗਾ ਜੀ, ਹੁਣ ਮੈਂ 16 ਤੋਲ ਕੇ ਦਊਂਗਾ। ਇਹ ਕਹਿੰਦਾ ਕੱਲ ਰੰਭੀ ਗਈ ਆ।
ਉੱਪਰਾ ਕਰ ਗਈ, ਬੱਚੇ ਦਾ ਕਰ ਗਈ, ਬੱਚੇ ਦਾ ਕਰ ਗਈ ਥੋੜਾ ਜਿਹਾ।
ਹਾਂ, ਬੱਚੇ ਦਾ ਕਰ ਗਈ। ਹਾਂ, 16 ਆਪਾਂ ਹੁਣ ਵੀ ਤੋਲ ਕੇ ਦੇ ਦਿਆਂਗੇ।
ਠੀਕ ਆ ਜੀ। ਤੇ ਜਿਹੜੀਆਂ ਬਈ ਆ ਵੈਸੇ ਹੀ ਆ ਮਾੜੀਆਂ ਹੀ।
ਇਹ ਉਹੀ ਆ। ਹਾਂਜੀ, ਹਾਂ, ਇਹ ਆ ਜਾਂਦੀਆਂ, ਨਾ ਇਹ ਖਿੱਚੀਆਂ ਨਾ ਚੱਲਦੀਆਂ ਇਹ, ਨਾ ਕੁਛ ਨਹੀਂ।
ਠੀਕ ਆ, ਇਹ HF ਚ ਆਈ ਜਾਂਦੀ ਆ ਹੁੰਦੇ ਆ। ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਥਣ ਬਹੁਤ ਸੋਹਣਾ ਲੱਗਿਆ ਬਾਈ, ਵੀ ਤੋਰ ਕੇ ਦਿਖਾ ਦਿਓ ਜੀ।
ਤੋਰ ਦਿੰਦੇ
ਦੁੱਧ ਤਾਂ ਬਾਈ ਦੱਸਦਾ ਕਿ ਜ਼ਿਆਦਾ ਸੀਗਾ ਜੀ, ਬੱਚੇ ਦੇ ਐਕਸਪਾਇਰੀ ਹੋਣ ਕਰਕੇ ਥੋੜਾ ਜਿਹਾ ਦੁੱਧ ਕਰਮ ਵਾਲੀ ਘਟ ਗਿਆ।
ਦੁੱਧ, ਯਾਨੀ 22-23 ਕਿਲੋ ਇੰਨਾ ਕੁ ਦੇ ਦੂਗੀ।
ਠੀਕ ਆ ਜੀ।
ਹਾਂਜੀ, ਹਾਂ, ਅੱਜ 16 ਕਿਲੋ ਆਪਾਂ ਕੰਡੇ ਤੇ ਤੋਲ ਕੇ ਦੇ ਦਾਂਗੇ।
ਜਿਹੜਾ ਅੱਜ ਦਾ ਏ ਉਹ 16 ਕਿਲੋ ਜੋਖ ਕੇ ਲੈ ਜਿਓ। ਜਿਹੜੇ ਬੱਚੇ ਦੀ ਵੀਡੀਓ ਆ ਉਹ ਤੁਸੀਂ ਪ੍ਰੋਪਰ ਬਾਈ ਕੋਲੋਂ ਲੈ ਸਕਦੇ ਆ ਜੀ, ਪ੍ਰੋਪਰ ਰਿਕਾਰਡ ਜੀ। ਬਾਕੀ ਹਵਾਨਾ ਸੋਹਣਾ ਫਿਟਨੈਸ ਵਾਲਾ ਜੀ। ਦੁਪਹਿਰ ਦੇ ਸਮੇਂ ਵੀਡੀਓ ਬਣਾ ਰਹੇ ਆ ਜੀ, ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਬਣਾਉਂਦੇ ਤਾਂ ਹਵਾਨਾ ਹੋਰ ਵੀ ਟੌਪ ਦਾ ਤਿਆਰ ਕੀਤਾ ਹੋਣਾ ਸੀ। ਬਾਈ ਦੱਸਦਾ ਕਿ 20-22 ਕਿਲੋ ਦੀ ਉਮੀਦ ਆ ਜੀ, ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਬਾਈ?
ਇਹ 75,000 ਦੀ ਦੇਊਂਗਾ ਵੀਰੇ।
ਠੀਕ ਆ ਜੀ, ਅੱਜ ਦੀ ਡਿਮਾਂਡ 75,000 ਰੁਪਿਆ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ।
ਹਾਂਜੀ, ਠੰਡੀ ਸੀਲ ਇਹ ਵੀ ਉਹਦੇ ਨਾਲੋਂ ਵੀ ਵੱਧ ਆ, ਉਦੋਂ ਵੀ ਕੋਈ ਐਂ ਡਿੱਕਾ ਨਹੀਂ ਲੈ ਜਮਾ ਨਹੀਂ, ਨਾ ਉਹਦੇ ਨਾ ਇਹਦੇ ਨਾ ਕਿਸੇ ਦੇ ਵੀ।
ਠੀਕ ਆ, ਨਿਆਣੇ ਦੀ ਕੋਈ ਲੋੜ ਨਹੀਂ। ਠੀਕ ਆ ਜੀ। ਠੰਡੀਆਂ ਸੀਲਾਂ ਕਰਮ ਵਾਲੀਆਂ ਫੁੱਲ ਹੀ ਆ ਜੀ। ਤੇ ਦੋ ਨਗ ਰਹਿ ਗਏ ਆ ਜੀ। ਤੇ ਬੱਚੀ ਤੋਂ ਬਈ ਕਰ ਲੈਨੇ 3 ਨੰਬਰ ਤੋਂ ਸ਼ੁਰੂ। ਦੰਦੋਂ ਕਿਵੇਂ ਆ ਵੀਰੇ?
ਜਦੋਂ ਜਮਾ ਦੁੱਧ ਆਂਦਾ ਸੀ, ਕੱਚੀ ਖੀਰੀ ਆਈ।
ਕੱਚੀ ਖੀਰੀ ਆ।
ਹਾਂਜੀ,
ਤੇ ਮਦਰ ਮਿਲਕ ਰਿਕਾਰਡ ਇਹਦਾ?
ਇਹਦਾ 27 ਕਿਲੋ ਆਈ, ਆਪਦੇ ਪਿੰਡੋਂ ਹੀ ਲਈ ਆ ਮੈਂ, ਦੂਜੇ ਸੂਏ ਦੀ ਮਾਂ ਥੱਲੇ।
ਪਿੰਡੋਂ ਲੋਕਲ ਲਈ ਵੀ ਆ। ਠੀਕ ਆ ਜੀ।
ਹਾਂਜੀ,
ਬਾਕੀ ਲੈਗ ਸਕੋਰ ਚੈੱਕ ਕਰ ਸਕਦੇ ਹੋ। ਫੋੜ ਸ਼ੰਕ ਤਾਂ ਹੈ ਨਹੀਂ ਬਾਈ ਕੋਈ?
ਨਾ ਨਾ ਨਾ, ਭੋਰਾ ਵੀ ਨਹੀਂ ਗਈ।
ਝੋਲੀ ਥੋੜਾ ਜਿਹਾ ਡਰਦੀ ਆ ਜੀ, ਗਾਰੰਟੀ ਆ, ਉਪਰਾ ਕਰਦੀ, ਬਾਕੀ ਉਹ ਫੋੜ ਸ਼ੰਕ ਦੀ ਗਾਰੰਟੀ ਆ।
ਹਾਂਜੀ, ਇੱਥੋਂ ਡਰੂਗੀ ਓਪਰਾ ਕਰਕੇ, ਊਂ ਨਹੀਂ ਇਹਨੂੰ ਕੋਈ। ਹਾਂ, ਉਹ ਗਾਰੰਟੀ ਆਪਣੀ ਜੇ ਭੋਰਾ ਵੀ ਹੋਵੇ ਤਾਂ।
ਠੀਕ ਆ ਜੀ, ਠੀਕ ਆ ਜੀ। ਤੇ ਇਹਦੇ ਬੱਚੇ ਦੀ ਡਿਮਾਂਡ ਵੀਰੇ?
ਕਿਵੇਂ?
ਡਿਮਾਂਡ ਇਹਦੀ ਬੱਚੇ ਦੀ?
ਇਹ 12,000 ਦੀ ਦੇਣੀ ਹੈ ਬਾਈ।
ਆਫਰ ਹੀ ਆ।
ਹਾਂ ਇਹਨੂੰ।
ਲਓ ਜੀ, ਆਫਰ ਹੀ ਆ, 12,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਾਂ,
ਅੱਗੇ 4 ਨੰਬਰ, ਇਹ ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹਨੇ ਤੀਜਾ ਸੂਣਾ ਜੀ, ਇਹ ਮੇਰੀ ਘਰ ਦੀ ਗਾਂ ਹੈ।
ਠੀਕ ਆ, ਸਮਾਂ ਕਿੰਨਾ ਲੈਂਦੀ ਹੈ ਜੀ ਇਹ?
ਇਹਨੂੰ ਹਜੇ 5 ਮਹੀਨੇ ਹੋਇਆ, ਛੇਵਾਂ ਲੱਗਿਆ। 34 ਕਿਲੋ ਦੁੱਧ ਮੇਰਾ ਕੰਡੇ ਤੇ ਤੋਲਿਆ ਵਾ ਇਹਦਾ।
ਚੋਇਆ ਵਾ।
ਹਾਂ, ਹੁਣ ਘਰੇ ਦੁੱਧ ਨੂੰ ਹੋਰ ਪਸ਼ੂ ਹੈ ਨਹੀਂ, ਇਹਨੂੰ ਤਾਂ ਵੇਚਦਾ।
ਇਹ ਦੁੱਧੋਂ ਡਰਾਈ ਆ ਜੀ ਹੁਣ?
ਹਾਂ, ਦੁੱਧੋਂ ਡਰਾਈ ਕੀਤੀ ਹੈ, ਜਮਾਂ ਓਕੇ ਆ ਜੀ।
ਥਣਾਂ ਦੀ ਡਨ ਆ ਜੀ? ਸੀਮਨ ਕਿਹੜਾ ਲੱਗਿਆ ਵਾ ਜੀ ਇਹਦੇ, ਕੋਈ ਹੈਗਾ ਰਿਕਾਰਡ?
ਸੀਮਨ ਇਹਦੇ ਬਰੂਟ ਦਾ ਸੈਕਸਰ ਸੀਮਨ ਲਵਾਇਆ ਬਾਈ।
ਸੈਕਸਡ ਲੱਗਿਆ ਵਾ।
ਹਾਂਜੀ,
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦੀ ਵੀਰੇ।
ਇਹ ਵੀ ਤੋਰ ਦੇ।
ਸੂਆ ਤੀਜਾ ਸੂੰਦੀ ਆ। ਬਾਈ ਕਹਿੰਦਾ ਜਿਹੜੇ ਤਿੰਨ ਨਗ ਸੀ ਉਹ ਆਪਣੇ ਲਿਆਂਦੇ ਹੋਏ ਸੀਗੇ, ਇਹ ਆਪਣੇ ਘਰ ਦੀ ਹੈ ਜੀ। 34 ਕਿਲੋ ਆਪਾਂ ਭਾਂਡੇ 'ਚ ਪਾਇਆ ਵਾ ਜੀ।
ਹਾਂ, ਇਹਦਾ ਤੋਲਿਆ ਵਾ।
ਚੈੱਕ ਗੱਬਣ, ਚੈੱਕ ਪਾਸ ਆ। ਮੇਰੀ ਸਪੈਸ਼ਲੀ ਬੇਨਤੀ ਹੈ ਕਿ ਆਪਦਾ ਡਾਕਟਰ ਸਾਹਿਬਾਨ ਲਿਆ ਕੇ ਬਾਈ ਦੇ ਘਰੋਂ ਚੈੱਕ ਕਰਕੇ ਲਿਜਾ ਸਕਦੇ ਆ ਜੀ।
ਬਾਪੂ
ਦੁੱਧੋਂ ਇਸ ਵਕਤ ਡਰਾਈ ਆ ਜੀ। ਕਿੰਨੇ ਮਹੀਨਿਆਂ ਦੀ ਦੱਸਿਆ ਸੀ ਬਾਈ?
ਪੰਜਾਂ ਦੀ ਛੇਵਾਂ ਲੱਗਿਆ ਇਹਨੂੰ ਹੁਣ।
ਠੀਕ ਆ ਜੀ, 5 ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ ਜੀ, ਛੇਵਾਂ ਲੱਗਿਆ ਹੋਇਆ ਹੈ। ਬਰੀਡ ਇਹਦੀ ਵੀ ਹੈ, ਸੈਕਸਡ ਸੀਮਨ ਤੋਂ ਗੱਬਣ ਆ ਜੀ। ਚੰਗੇ ਸੀਮਨ ਦਾ ਟੀਕਾ ਬਰੂਡ ਦਾ, ਆਪ ਵੀ ਚੰਗੇ ਦੀ ਹੈ ਜੀ। ਜਿਹੜੇ ਹਿਸਾਬ ਨਾਲ ਝੋਲ ਆ ਹਵਾਨੇ ਦੀ ਚੈੱਕ ਕਰ ਸਕਦੇ ਹੋ, ਜਿੱਦੇ ਤਿਆਰ ਹੋ ਗਈ ਉਹਦੇ ਧੰਨ ਧੰਨ ਕਰਾਇਆ ਕਰੋ ਜੀ।
ਬਾਹਲੀ ਵੱਡੀ ਵੱਡੀ ਗਾਂ, ਦੂਜਿਆਂ ਨਾਲੋਂ ਵੀ ਬਾਹਲੀ ਵੱਡੀ ਥਣ ਥੁਣ ਲੈ ਕਿਵੇਂ ਮਰਜੀ ਕੋਈ ਲੈ।
ਲਓ ਜੀ, ਥਣ ਵੀ ਚੈੱਕ ਕਰ ਸਕਦੇ ਓਕੇ ਆ ਰਿਪੋਰਟ। ਤੇ ਇਹਦੀ ਫਿਰ ਵੀਰੇ ਅੱਜ ਦੀ ਡਿਮਾਂਡ ਜੀ?
ਲੈ 75,000 ਹੀ ਇਹਦੀ ਹੈ।
ਇਹਦੀ ਵੀ 75,000 ਹੀ ਹੈ।
ਹਾਂਜੀ, ਜੇ ਕੋਈ ਲਿਜਾਊ ਪਾਲ ਲੂਗਾ ਤੇ ਉਦੋਂ ਮੈਂ ਇੱਕ 10 20 ਦੀ ਲਊਂਗਾ ਇਹ।
ਜੇ ਕੋਈ ਜੋੜਾ ਲੈ ਜੂ ਜ਼ਿਆਦਾ ਹੋ ਜੂ? ਵਾਪਸ?
ਹਾਂ, ਭਾਵੇਂ ਬੰਦਾ ਹੁਣ ਹੀ ਸਾਈ ਰੱਖ ਲੇ ਉਹ।
ਠੀਕ ਹੈ ਜੀ, ਚਲੋ ਠੀਕ ਹੈ ਜੀ। ਬਾਈ ਕਹਿੰਦਾ ਵਾਪਸੀ ਡਬਲ ਹੀ ਹੋ ਗਈ ਬਾਈ, 75 ਤੋਂ ਡਬਲ ਹੀ ਹੋ ਗਈ ਇੱਕ ਹਿਸਾਬ ਦੀ, ਡਬਲ ਹੀ ਹੋ ਗਿਆ।
ਹੈਂ? ਹਾਂ, ਉਵੇਂ ਨਾ ਉਦੋਂ 1.5 ਤੋਂ ਬਾਹਰ ਜਾਊਗੀ ਇਹ।
ਸਹੀ ਗੱਲ ਆ ਜੀ, ਇੱਕ ਹਿਸਾਬ ਦੀ ਡਬਲ ਹੀ ਹੋ ਗਈ ਹੈ ਜੀ। 1 ਲੱਖ 5-10 ਹਜ਼ਾਰ ਦੀ ਬਾਈ ਕਹਿੰਦਾ ਮੈਂ ਮੋੜ ਆ ਲੂੰਗਾ ਜੇ ਕੋਈ ਵੀਰ ਸਾਂਭ ਸਕਦਾ ਜੀ। ਬਾਕੀ ਜਿਹਨੂੰ ਨਾ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।